ਸੋ ਗਿਆਨ ਲੈਣਾ ਪਏਗਾ, ਪੜ੍ਹਨਾ ਪਏਗਾ, ਪ੍ਰੈਕਟੀਕਲ ਜੀਵਨ ਜੀਣਾ ਪਏਗਾ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਅੱਖਾਂ ਇਹ ਖੰਡ ਚੀਨੀ ਨੂੰ ਵੇਖਣਗੀਆਂ। ਸੋ ਸਾਨੂੰ ਮਿਠਾਸ ਕੌਣ ਵੇਖੇਗਾ? ਮਿਠਾਸ ਨਹੀਂ ਦੇਖ ਰਹੀ, ਅੱਖਾਂ ਚੀਨੀ ਵੇਖਣਗੀਆਂ। ਮਨਮੁਖ ਕੌਣ ਹੈ? ਗੁਰਮੁਖ ਕੌਣ ਹੈ? ਗੁਰਮੁਖ ਵਿਰਲੇ ਹਨ, ਪਰਮੇਸ਼ਰ ਵਰਗੇ ਹਨ। ਸੋ ਜੇ ਬੱਚੇ ਨੂੰ ਡੋਜ਼ ਦਵਾਈ ਵੱਡੇ ਬੰਦੇ ਵਾਲੀ ਦੇ ਦਈਏ, ਨਹੀਂ। ਕਿਆ ਗੱਭਰੂ, ਕਿਆ ਬਿਰਧ, ਕਿਆ ਜਵਾਨ, ਜੇ ਤ੍ਰਿਸ਼ਨਾ ਨਹੀਂ ਬੁੱਝੀ, ਕਾਮਯਾਬੀ ਨਹੀਂ ਹੋਣੀ। ਅੰਦਰੋਂ ਸ਼ਾਂਤ ਕਰਨਾ ਪਏਗਾ, ਕਾਮਨਾ ਨੂੰ ਭਾਵਨਾ 'ਚ ਬਦਲਣਾ ਪਏਗਾ। ਅੱਛਾ, ਹੁਣ ਨਾ ਕਈ ਜੰਤਰ ਲੱਗ ਗਏ, ਹਵਾ 'ਚ ਹੀ ਪਾਣੀ ਹੈ, ਉਹ ਸ਼ੁੱਧ ਪਾਣੀ ਦਿੰਦੇ ਹਨ, ਨਾਲ ਫਿਲਟਰ ਹੋ ਕੇ ਪਾਣੀ ਆ ਰਿਹਾ ਹੈ। ਨਿੱਕੇ ਨਿੱਕੇ ਜੀਵਾਂ ਦਾ ਖੇਲ ਹੈ। ਪਾਣੀ ਵੀ, ਇਹ ਵੀ ਜੀਵ ਹੈ, ਇਹ ਪਿਤਾ ਹੈ, ਕਿਉਂਕਿ ਸਾਰਿਆਂ ਨੂੰ ਹਰਾ ਭਰਾ ਕਰਦਾ ਹੈ। ਸੋ ਮਰੀ ਹੋਈ ਚੀਜ਼ ਨਹੀਂ ਇਹ, ਇਹ ਪਿਤਾ ਹੈ, ਧਰਤੀ ਮਾਤਾ ਹੈ, ਹਵਾ ਪਵਨ ਗੁਰੂ ਹੈ। ਅੱਜ ਬਾਹਰਲੇ ਦੇਸ਼ ਗੱਲਾਂ ਹੋ ਰਹੀਆਂ ਹਨ, ਇੰਨੀ ਫੋਟੋ ਵਧੀਆ ਵੀ ਨਹੀਂ ਹੁੰਦੀ ਜਿੰਨੀ ਫੋਟੋ ਦਿਸਦੀ ਹੈ। ਸੋ ਸੰਸਾਰ ਕਾਜਲ ਦੀ ਕੋਠੜੀ ਹੈ, ਸਾਨੂੰ ਚੀਨੀ ਵਾਂਗੂ ਦਿਸ ਰਹੀ ਹੈ, ਪਰ ਮਿੱਠਾ ਹੈ, ਮੱਖੀ ਮਿੱਠੇ ਮਰਨਾ। ਸੋ ਜਦੋਂ ਸਾਰੀ ਜ਼ਿੰਦਗੀ ਬਤੀਤ ਹੋ ਗਈ, ਫਿਰ ਪਛਤਾਵਾ ਨਾ ਰਹਿ ਜੇ। ਗਲਤੀਆਂ, ਇਹ ਬੱਜਰ ਗਲਤੀਆਂ ਮਾਫ ਨਹੀਂ ਹੋਣੀਆਂ, ਆਨਲਾਈਨ ਹੈ। ਸਗਲ ਦੁਆਰ ਕੋ ਛੱਡ ਕੇ ਗਇਓ ਤੁਹਾਰੋ ਦੁਆਰ, ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਆਪਣੀਆਂ ਕੋਰੀਆਂ ਸਿਆਣਪਾਂ ਪਖੰਡ ਸਭ ਕੁਛ ਇੱਕ ਕਿੱਲੀ ਤੇ ਟੰਗਣਾ ਪੈਣਾ ਹੈ।
ਸੋ ਜਿਵੇਂ ਦਾਸ ਦੀ ਖੋਜ ਹੈ, ਬਾਂਹ ਖੜ੍ਹੀ ਕਰਕੇ ਕਹਿ ਸਕਦਾ ਹੈ, ਪਤਨੀ, ਬੱਚੇ, ਘਰ, ਮਕਾਨ ਜੋ ਵੀ ਹੈ ਅੰਦਰ ਹੈ। ਇਹ ਚੰਡੀਗੜ੍ਹ 'ਚ ਕੋਠੀ ਮਹਿਲ ਨਹੀਂ, ਇਮਾਨਦਾਰੀ ਨਾਲ ਨਹੀਂ ਪਿਆ ਇਹ ਘਰ, ਇਹ ਚੰਡੀਗੜ੍ਹ, ਇਹ 2 ਨੰਬਰ 'ਚ ਹੈ। ਸਾਡੇ ਬੱਚਿਆਂ ਤੇ ਅਸਰ ਪਏਗਾ ਜੋ ਹਰਾਮ ਦੀ ਕਮਾਈ ਉਹਨਾਂ ਨੂੰ ਖਵਾਵਾਂਗੇ। ਆਨਲਾਈਨ ਹੈ, ਠੀਕ ਹੈ, ਪੰਜੇ ਉਂਗਲਾਂ ਬਰਾਬਰ ਨਹੀਂ, ਮਿਹਨਤ ਕਰਨ ਵਾਲੇ ਹਨ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਤਤਸਾਰ ਸੰਵਿਧਾਨ ਸਾਰੇ ਸੰਸਾਰ 'ਚ ਲਾਗੂ ਹੋ ਸਕਦਾ ਹੈ, ਪਰ ਇਹ ਮਾਇਆ ਵੰਡਣ ਦੀ, ਕਹਿੰਦੇ ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਵੰਡਣ ਤੇ ਚੋਰਾਂ ਦਾ ਮਾਲ ਹੁੰਦਾ ਹੈ, ਵੰਡ ਕੇ ਛਕਣਾ। ਅਤੁੱਟ ਭੰਡਾਰਾ ਵਰਤੇਗਾ, ਇਹ ਥੋੜ੍ਹਾ ਵੰਡਿਆ ਜਾਏਗਾ, ਨਹੀਂ। ਆਂਹਦੇ ਦੀਵਾਨ ਸਜੇ ਹਨ, ਅਤੁੱਟ ਭੰਡਾਰਾ ਵਰਤੇਗਾ। ਸੋ ਵੰਡਿਆ ਨਹੀਂ ਜਾਂਦਾ ਹੁੰਦਾ। ਸੋ ਵੰਡਣ ਵਾਲੀਆਂ ਗੱਲਾਂ ਤੇ ਤੁਹਾਡੇ ਜ਼ਬਾਨੀ ਹਨ, ਮੂੰਹ ਦਾ ਮਿੱਠਾ ਅੰਦਰੋਂ ਨਹੀਂ, ਅੰਦਰ ਹੋਰ ਹੈ, ਅੰਦਰੋਂ ਬਾਹਰੋਂ ਇੱਕ ਹੋਣਾ ਪਏਗਾ। ਸੋ ਸਾਰੀਆਂ ਵੀਡੀਓ ਮੇਰੇ ਵਾਸਤੇ ਹਨ। ਸਿੱਖ ਬਣਨਾ ਪਏਗਾ। ਮਾਣ ਮੋਹ ਵਿਵਰਜਿਤ, ਇਹ ਹੰਕਾਰ ਮਾਨ ਨੂੰ ਉਲਟਾ ਕਰਨਾ ਹੈ। ਨਾਮ, ਨਾਮ ਕੀ? ਅਸੀਂ ਮਨੁੱਖ ਹਾਂ, ਆਪਣਾ ਨਾਮ ਖਰਾਬ ਨਹੀਂ ਕਰਨਾ। ਸੋ ਇਹ ਖੰਡੇ ਨਾਲੋਂ ਤਿੱਖਾ ਹੈ ਮਾਰਗ ਭਗਤੀ ਦਾ। ਧਰੂਵ ਪ੍ਰਹਲਾਦ ਵਾਲੀ ਭਗਤੀ ਕਰਨੀ ਪਏਗੀ। ਸੋ ਢੀਠ ਬਣਨਾ ਪਏਗਾ। ਸੋ ਆਪਣੇ ਸੁਭਾਅ ਨੂੰ ਗੁਰੂ ਦੀ ਮੱਤ ਧਾਰਨੀ ਪਏਗੀ, ਯੂ ਟਰਨ ਕਰਨਾ ਪਏਗਾ। ਅਸੀਂ ਕਹਿੰਦੇ ਹਾਂ ਮਨ ਨਹੀਂ ਲੱਗਦਾ। ਮਨ ਲੱਗਣਾ ਇਹ ਫਲ ਹੈ, ਅਜੇ ਤੇ ਤੂੰ ਬੀਜ ਵੀ ਨਹੀਂ ਬੀਜਿਆ। ਧਰਤੀ ਮਿਲੀ ਹੈ, ਸਰੀਰ ਮਿਲਿਆ ਹੈ, ਇਹ ਦਾਨ ਚ ਮਿਲਿਆ ਹੈ ਸਰੀਰ। ਪਰਮੇਸ਼ਰ ਕਹਿੰਦਾ, ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ। 84, 85, 86 ਲੱਖ ਜੂਨ ਬਣਾ ਕੇ ਵਿੱਚ ਬੈਠਾ ਹੈ। ਇਹ ਖਲੋਤੇ ਰਹਿਣਾ ਨਾ, ਇਹ ਵੀ ਸੈੱਲ ਹਨ, ਨਿੱਕੇ ਨਿੱਕੇ ਜੀਵ ਹਨ। ਅੱਜ ਤਾਂ ਸਭ ਆਨਲਾਈਨ ਹੈ, ਕੋਈ ਵੀ ਗਲਤੀ ਮਾਫ ਨਹੀਂ ਹੋਣੀ। ਇਹ ਸਾਰਾ ਮੈਦਾਨ ਇਹ ਕਾਲਖ ਦਾ ਹੈ, ਕਾਲਖ ਚੋਂ ਬਚਣਾ ਇੱਕ ਵਿਰਲੇ ਦਾ ਹੈ। ਇਹ ਮੱਖਣ ਹੱਥ ਮੈਲੇ ਹਨ ਕਾਲਖ ਵਾਲੇ, ਸੋ ਮੱਖਣ ਵੀ ਮੈਲਾ ਹੋਏਗਾ। ਕਹਿੰਦੇ ਸੰਤ ਮੱਖਣ ਖਾਂਦੇ ਹਨ, ਅਸੀਂ ਲੱਸੀ ਪੀਂਦੇ ਹਾਂ। ਠੀਕ ਹੈ, ਉਹ ਤੱਤ ਸਾਰ ਤੱਕ ਜਾਂਦੇ ਹਨ। ਵਿਰਲੇ ਹਨ ਗੁਰਮੁਖ। ਮਨਮੁਖ ਕੌਣ ਹੈ? ਜੋ ਮਨ ਦੇ ਪਿੱਛੇ ਲੱਗਦਾ ਹੈ। ਇਹ 24 ਘੰਟੇ ਚੱਲਣ ਵਾਲੀ ਮਸ਼ੀਨ ਹੈ। ਮਤ, ਬੁੱਧ, ਹੰਕਾਰ, ਇਹਦੇ ਚਾਰ ਪਾਰਟ ਹਨ। ਇੱਕ ਢਹਿੰਦੀ ਕਲਾ ਹੈ, ਇੱਕ ਚੜ੍ਹਦੀ ਕਲਾ ਹੈ। ਸੋ ਸੱਚ ਦੀ ਸਵਾਰੀ ਕਰਨੀ ਪਏਗੀ। ਸੱਚ ਸਾਰਿਆਂ ਦਾ ਖਸਮ ਹੈ। ਸੋ ਇਹ ਅੰਡਜ ਜੇਰਜ ਸੇਤਜ ਉਤਭੁਜ ਚਾਰ ਖਾਣੀਆਂ ਹਨ, ਕਈ ਵਾਰ ਪੰਜਵੀਂ ਖਾਣੀ ਵੀ ਆ ਜਾਂਦੀ ਹੈ ਜਦੋਂ ਲੋੜ ਹੁੰਦੀ ਹੈ ਨਾ। ਭੈਣ ਭਾਈ ਬਣ ਕੇ ਆਂਦੇ, ਪਿਆਰਾ ਮਿੱਠਾ ਬਣ ਕੇ ਰਿਸ਼ਤਾ ਹੀ ਲੈ ਗਿਆ ਧੀ ਦਾ, ਠੱਗੀ ਲਾ ਗਿਆ। ਸੋ ਠੱਗਾਂ ਤੋਂ ਬਚਣਾ ਪਏਗਾ। ਭਗਤ ਜੀ ਕਹਿੰਦੇ, ਸਭ ਤੋਂ ਵੱਡਾ ਠੱਗ ਤਾਂ ਪਰਮੇਸ਼ਰ ਆਪ ਹੈ, ਜਿਹਨੇ ਮਾਇਆ ਵਿੱਚ ਪਾਤੀ। ਠੀਕ ਹੈ, ਸੰਸਾਰ ਨੂੰ ਚਲਾਉਣ ਲਈ ਇਹ ਮਾਇਆ ਪਾਈ ਹੈ। ਸੋ ਇਹ ਉਹਦੀ ਸੁਪਤਨੀ ਹੈ। ਪਰਮੇਸ਼ਰ ਨਾ ਜੰਮਦਾ ਹੈ, ਨਾ ਮਰਦਾ ਹੈ, ਨਾ ਉਹਦਾ ਪਿਤਾ ਹੈ, ਨਾ ਮਾਤਾ ਹੈ। ਉਹ ਅਕਾਲ ਰੂਪ ਹੈ ਜੀ। ਅਕਾਲ ਤੱਕ ਪਹੁੰਚਣਾ ਹੈ ਅਸੀਂ। ਸੰਤ ਪਹੁੰਚੇ ਹੋਏ ਦਾ ਨਾਂ ਹੈ। ਇਹ ਪੈਰਾਂ ਨਾਲ ਟੁਰਾਂਗੇ, ਸੋ ਰਸਤਾ ਘਟੇਗਾ। ਸਾਰਾ 99 ਪੁਆਇੰਟ ਇਹਦਾ ਮਨ ਦਾ ਖੇਡ ਹੈ, ਇਹਦਾ ਹੈ ਸਾਰਾ। ਇਹ ਡਰਾਈਵਰ ਹੈ ਦਿਲ ਤੇ, ਇਹ ਮਨ ਦਾ ਇਹ ਵੀ ਟੁਕੜਾ ਹੈ। ਇਹ ਸੀਟੀ ਵਜਾਏਗਾ, ਧੁੰਨੀ ਤੋਂ ਧੁਨ ਵੱਜੇਗੀ। ਇੱਥੇ ਸਾਰੇ ਭੰਡਾਰੇ ਹਨ। ਫਿਰ ਦਿਲ ਤੱਕ ਜਾਏਗੀ, ਫਿਰ ਹੌਲੀ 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 ਜਾਂਦੀ ਗਲੇ ਤੋਂ, ਫਿਰ ਕੰਨਾਂ ਰਾਹੀਂ ਨਿਰੰਕਾਰ ਦਿਸੇਗਾ, ਪਰਮੇਸ਼ਰ ਦਿਸੇਗਾ। ਅੱਖਾਂ ਨਾਲ ਚੀਨੀ ਕੱਲੀ ਦਿਸਣੀ ਹੈ, ਮਿਠਾਸ ਨਹੀਂ ਦਿਸਣੀ। ਮਿਠਾਸ ਇਹਦੀ ਖੋਪਰੀ ਦੀ ਹੈ। ਇਹਦੇ ਰਸ ਹਨ ਸਾਰੇ, ਰਸੋਈ ਇਹਦੇ ਰਸ ਹਨ ਸਾਰੇ। ਬਾਹਰਲੇ ਦੇਸ਼ ਨਾ ਲੂਣ ਮਿਰਚ ਨਹੀਂ ਪਾਉਂਦੇ, ਉਹਨਾਂ ਨੇ ਮਨ ਨੂੰ ਸੈੱਟ ਕੀਤਾ ਹੋਇਆ ਹੈ। ਸਾਨੂੰ ਜਿਵੇਂ ਸਮਝਾਤਾ, ਉਵੇਂ ਹੀ ਅਸੀਂ ਸਮਝ ਗਏ। ਸੋ ਇਹ ਭਗਤਾਂ ਦੀ ਚਾਲ ਨਿਰਾਲੀ ਹੈ। ਭਗਤ ਬਣਨਾ ਪਏਗਾ। ਵਿਰਲੇ ਹਨ ਜੋ ਭਗਤ ਹਨ ਜੀ, ਜੋ ਗੁਰਮੁਖ ਹਨ, ਜੋ ਸੰਤ ਹਨ, ਜੋ ਪੰਡਤ ਹਨ, ਜੋ ਮੀਆਂ ਹਨ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜੋ ਅੱਜ ਜਨਮ ਦਿਹਾੜਾ ਹੈ, ਸਾਰੇ ਸੰਸਾਰ 'ਚ ਮਨਾਇਆ ਜਾ ਰਿਹਾ ਹੈ। ਠੀਕ ਹੈ, ਧੌਣ ਤੋਂ ਬਿਨਾਂ ਕਹਿੰਦੇ ਸਿਰ ਗੁਰੂ ਨੂੰ ਅਰਪਣ ਕਰਨਾ ਪਏਗਾ। ਇਹ ਕਹਿੰਦੇ ਰਾਵਣ ਦੇ 10 ਸਿਰ ਸੀ, ਨਹੀਂ, 10 ਸਿਰ ਵਰਗਾ ਉਹਦਾ ਮਨ ਸੀ, ਵੱਡਾ, ਬਹੁਤ ਤਗੜਾ। ਤਾਂ ਹੀ ਚਾਰ ਵੈਦ ਉਹਨੂੰ ਜ਼ਬਾਨੀ ਯਾਦ ਸੀ। ਕਿੰਨਾ ਧਿਆਨ ਤਗੜਾ ਸੀ। ਸੋ ਕਿੰਨਾ ਉਹਦਾ ਮਨ ਵੱਡਾ ਸੀ। ਸੋ ਗੁਰੂ ਨੂੰ ਸਿਰ ਅਰਪਣ ਕਰਨਾ ਪਏਗਾ, ਫਿਰ ਤੂੰ ਆਨੰਦ ਚ ਆਏਗਾ। ਇੱਕ ਵਾਰੀ ਸੱਚ ਦੇ ਮਾਰਗ ਤੇ ਸਵਾਰੀ ਤੇ ਕਰ।
ਇਹ ਜਹਾਜ਼ ਤੇ ਚੜ੍ਹਨਾ ਪਏਗਾ। ਟ੍ਰੈਫਿਕ 'ਚ ਨਾ ਕਦੀ ਲਾਲ ਬੱਤੀ ਆ ਗਈ, ਕਦੀ ਰੇਹੜੀ ਆ ਗਈ, ਕਦੀ ਕੁਛ ਆ ਗਿਆ। ਜਹਾਜ਼ ਚੜ੍ਹੇਗਾ ਸੋ ਪਾਰ ਹੋ ਜਾਏਗਾ। ਇਹ ਰਿਸਕ ਲੈਣਾ ਪਏਗਾ, ਕੋਈ ਵੀ ਗੱਲ ਰਿਸਕ ਲੈਣਾ ਪਏਗਾ। ਸੰਸਾਰ ਵਾਲੇ ਪਾਸੇ ਬਹੁਤ ਭੀੜ ਹੈ, ਯੂ ਟਰਨ ਕਰਨੀ ਪਏਗੀ, ਦੂਸਰੀ ਸੜਕ ਤੇ ਆਉਣਾ ਪਏਗਾ। ਨਰਕ ਸਰਗ, ਪੁੰਨ ਪਾਪ ਪੁੰਨ, ਦਿਨ ਰਾਤ, ਨਰ ਮਾਦਾ, ਲਾਭ ਹਾਨੀ, ਇਹਦੂੰ ਉੱਪਰ ਉੱਠ ਕੇ ਜੀਵਨ ਜੀਣਾ ਪਏਗਾ। ਜੋ 500 ਕਮਾ ਰਿਹਾ ਹੈ, 5000 ਕਮਾ ਰਿਹਾ ਹੈ, 5 ਲੱਖ, 5 ਕਰੋੜ, 5 ਅਰਬ ਇੱਕ ਦਿਨ ਦਾ ਕਮਾ ਰਿਹਾ ਹੈ, ਕੁੱਤੇ ਝਾਕ ਸਾਰਿਆਂ ਦੀ ਹੈ, ਦੁੱਗਣੇ ਬਣ ਜਾਣਾ ਹੈ। ਭਗਤ ਜੋ ਮਿਲਿਆ ਹੈ ਉਹਦਾ ਆਨੰਦ ਲੈਂਦੇ ਹਨ, ਅੱਗੇ ਕੋਸ਼ਿਸ਼ ਕਰਦੇ ਹਨ। ਸਾਹਿਬ ਉਹਨਾਂ ਦੀ ਖੋਪਰੀ, ਸਾਰੇ ਸੰਸਾਰ ਵਿੱਚ ਉਹਨਾਂ ਦੀ ਰੇਂਜ ਹੈ। ਬ੍ਰਾਹਮਣ ਬਣਨਾ ਪਏਗਾ। ਬ੍ਰਾਹਮਣ ਕੌਣ ਹੈ? ਜੋ ਬ੍ਰਹਮ ਦੀ ਵਿਚਾਰ ਕਰੇਗਾ ਜੀ, ਉਹ ਬ੍ਰਾਹਮਣ ਹੈ, ਉਹਨੂੰ ਨਮਸਕਾਰ ਹੈ। ਪੰਡਤ ਜੋ 999 ਪੈਸੇ, ਜੋ ਇੱਕ ਪੈਸਾ ਗੱਲ ਹੋਏ, 999 ਪੈਸੇ ਗੱਲ ਸਮਝੇ ਜੀ। ਪੰਡਾ ਬੁੱਧੀ ਵਾਲੇ ਨੂੰ ਇਹ ਚਾਰ ਪੰਡਾ ਚੁੱਕਿਆ ਗੱਲ ਨਹੀਂ ਬਣਨੀ, ਚੌਥੀ ਪੰਡ ਚੁੱਕਣੀ ਪਏਗੀ, ਗੁਰਬਾਣੀ ਸਮਝਣੀ ਪਏਗੀ, ਪੜ੍ਹਨਾ ਪਏਗਾ। ਗਿਆਨ ਥੋੜ੍ਹਾ ਜਿਹਾ ਬਹੁਤ ਹੈ ਜੀ। ਜੇ ਥੋੜ੍ਹਾ ਜਿਹਾ ਰੱਸਾ ਹੋਇਆ ਹੱਥ 'ਚ, ਇਹ ਖੂਹੀ 'ਚੋਂ ਪਾਣੀ ਆ ਜਾਣਾ ਹੈ, ਬਾਲਟੀ 'ਚ ਲਮਕਾਈ ਹੈ। ਸੋ ਗਿਆਨ ਥੋੜ੍ਹਾ ਜਿਹਾ ਹੈ, ਪ੍ਰੈਕਟੀਕਲ ਜੀਵਨ ਜੀਣਾ ਪਏਗਾ, ਮਨ ਨਾਲ ਟੁਰਨਾ ਪਏਗਾ। ਸਾਰੀ ਮਨ ਦੀ ਖੇਲ ਹੈ, ਇਹ ਡਰਾਈਵਰ ਹੈ ਜੀ, ਇਹ ਸਭ ਕੁਛ ਹੈ। ਮਨ ਤੂੰ ਜੋਤਿ ਸਰੂਪ ਹੈ, ਇਉਂ ਕਹਿ ਨਾਨਕ, ਮਨ ਤੂੰ ਜੋਤਿ ਸਰੂਪ ਹੈ, ਆਪਣਾ ਮੂਲ ਪਛਾਨ ਜੀ। ਬੰਦਾ ਅੱਜ ਤੇ ਆ ਜੇ ਬਹੁਤ ਕੁਛ ਕਰ ਸਕਦਾ ਹੈ, ਇਹਦੇ ਅੰਦਰ ਤਾਕਤਾਂ ਹਨ, ਪ੍ਰਗਟ ਹੋਏਗਾ। ਜਿਵੇਂ ਅੱਗ 'ਚ, ਇਹ ਲੱਕੜ 'ਚ ਅੱਗ ਛੁਪੀ ਹੋਈ ਹੈ, ਦੁੱਧ 'ਚ ਘਿਓ ਛੁਪਿਆ ਹੋਇਆ ਹੈ, ਅੰਦਰ ਹੀ ਭੰਡਾਰੇ ਹਨ ਸਰੀਰ 'ਚ ਜੀ। ਸੋ ਦਾਸ ਦੀ 30 ਸਾਲ ਦੀ ਖੋਜ ਹੈ ਜੀ। ਗੁਰਬਾਣੀ ਵੀ ਖੋਜਣੀ ਪਏਗੀ ਜੀ। ਗੁਰਮੁਖ ਵਿਰਲੇ ਹਨ ਜੀ। ਇਹ ਭਗਤਾਂ ਨੂੰ ਪੜ੍ਹਨਾ, ਵਿਚਾਰਨਾ, ਇਹਦੀ ਵਿਚਾਰ ਕਰਨੀ ਭਗਤਾਂ ਦੀ ਖੇਡ ਹੈ, ਸੰਤਾਂ ਦੀ ਖੇਡ ਹੈ, ਵਿਰਲਿਆਂ ਦੀ ਖੇਡ ਹੈ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਾ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜੋ ਜਨਮ ਦਿਹਾੜਾ ਹੈ, ਸਭ ਨੂੰ ਲੱਖ ਲੱਖ ਵਧਾਈ ਹੋਵੇ। ਸੋ ਗੁਰਮਤਿ ਧਾਰਨਾ ਪਏਗਾ, ਕੱਲਾ ਇਤਿਹਾਸ ਸੁਣਾਇਆ ਨਹੀਂ ਗੱਲ ਬਣਨੀ। ਸੋ ਇਹ ਵਿਚਾਰ ਕਰਨੀ ਪਏਗੀ। ਸੋ ਕਿਸੇ ਦੀ ਕੋਈ ਨਰਸਰੀ 'ਚ ਹੈ, ਕੋਈ ਵੱਡੀਆਂ ਪੜ੍ਹਾਈਆਂ ਕਰ ਰਿਹਾ ਹੈ, ਇਹ ਅੱਡੋ ਅੱਡ ਸਭ ਠੀਕ ਹੈ ਜੀ।
ਬੁਰਾ ਭਲਾ ਇਹਨੂੰ ਛੱਡ ਕੇ ਅੱਗੇ ਹੈ ਸਾਰਾ ਮਾਰਗ ਜੀ, ਗੁਰਮਤਿ ਦਾ, ਸਿੱਖਾਂ ਦਾ ਜੀ। ਸਿੱਖਾਂ ਨੂੰ ਸੇਵਾ ਸੰਭਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਿਲੀ ਸੀ, ਪਰ ਸਾਰਿਆਂ ਦੇ ਸਾਂਝੇ ਗੁਰੂ ਹਨ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਵਿਧਾਨ ਸਾਰੇ ਸੰਸਾਰ 'ਚ ਲਾਗੂ ਹੋ ਸਕਦਾ। ਹੌਲੀ ਹੌਲੀ ਸਮਝ ਆਏਗੀ ਜੀ। ਐਡਵਾਂਸ ਗੱਲ ਹੈ, ਸਾਲ 100 ਸਾਲ ਐਡਵਾਂਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ। 94174 37746।